ਭਾਰਤ ਵਿਕਾਸ ਪ੍ਰੀਸ਼ਦ ਪੰਜਾਬ ਈਸਟ ਤੋਂ ਹਾਂ। ਮੇਰੇ ਨਾਲ ਜੀਤ ਗੋਗਿਆ ਜੀ, ਜਨਰਲ ਸੈਕਟਰੀ, ਔਰ ਰਮੇਸ਼ ਮਲਹੋਤਰਾ ਜੀ, ਆਰਗੇਨਾਈਜ਼ਿੰਗ ਸੈਕਟਰੀ, ਪੰਜਾਬ ਈਸਟ ਪ੍ਰਾਂਤ ਤੋਂ ਹੈ। ਅੱਜ ਫਤਿਹਗੜ੍ਹ ਸਾਹਿਬ ਬ੍ਰਾਂਚ ਦੀ ਇਲੈਕਸ਼ਨ ਔਰ ਜਨਰਲ ਹਾਊਸ ਦੀ ਮੀਟਿੰਗ ਸੀਗੀ। ਅੱਜ ਦੀ ਜਿਹੜੀ ਇਲੈਕਸ਼ਨ ਸੀਗੀ, ਬਿਲਕੁਲ ਸਮੂਥ ਹੋਈ ਹੈ। ਯੂਨੈਨਿਮਿਟੀ ਨਾਲ ਇਲੈਕਸ਼ਨ ਹੋਈ ਹੈ ਔਰ ਪੂਰੇ ਹਾਊਸ ਦੇ ਵਿੱਚ ਪੂਰੀ ਯੂਨੈਨਿਮਿਟੀ ਨਾਲ ਸਾਰੀ ਇਲੈਕਸ਼ਨ ਦਾ ਪ੍ਰੋਸੈਸ ਬੜੇ ਸਮੂਥਲੀ ਪੂਰਾ ਹੋਇਆ ਹੈ। ਭਾਰਤ ਵਿਕਾਸ ਪ੍ਰੀਸ਼ਦ ਹਮੇਸ਼ਾ ਸੁਸਾਇਟੀ ਦੀ, ਹਿਊਮੈਨਿਟੀ ਦੀ ਸੇਵਾ ਲਈ ਹਮੇਸ਼ਾ ਤਤਪਰ ਰਹਿੰਦੀ ਹੈ। ਸਾਡੇ ਮੇਨ ਜੋ ਪ੍ਰੋਜੈਕਟ ਹੈਗੇ ਸੇਵਾ ਦੇ ਵਿੱਚ, blood donation, eye donation, medical checkup camp ਔਰ ਸੰਸਕਾਰ ਦੇ ਵਿੱਚ ਬੱਚਿਆਂ ਨੂੰ ਦੇਸ਼ ਭਗਤੀ ਦੀ ਭਾਵਨਾ ਪ੍ਰਫੁੱਲਤ ਕਰਨ ਵਾਸਤੇ ਨੈਸ਼ਨਲ ਗਰੁੱਪ Song competition ਕਰਵਾਇਆ ਜਾਂਦਾ ਹੈ, ਜਿਹੜਾ ਕਿ ਸਕੂਲਾਂ ਦੇ ਵਿੱਚ ਕਰਵਾਇਆ ਜਾਂਦਾ ਹੈ। ਪਹਿਲਾਂ ਬ੍ਰਾਂਚ ਲੈਵਲ ਤੇ ਹੁੰਦਾ ਹੈ, ਫਿਰ ਸਟੇਟ ਲੈਵਲ ਤੇ, ਫਿਰ ਰੀਜਨਲ ਲੈਵਲ ਤੇ ਔਰ ਨੈਸ਼ਨਲ ਲੈਵਲ ਤੱਕ ਇਹ ਪ੍ਰੋਗਰਾਮ ਹੁੰਦਾ ਹੈ। ਦੂਸਰਾ ਪ੍ਰੋਗਰਾਮ ਹੁੰਦਾ ਹੈ ਭਾਰਤ ਕੋ ਜਾਨੋ। ਭਾਰਤ ਦੀ ਪੁਰਾਤਨ ਹਿਸਟਰੀ, ਸੱਭਿਆਚਾਰ ਬਾਰੇ ਬੱਚਿਆਂ ਨੂੰ ਜਾਣੂ ਕਰਾਉਣ ਵਾਸਤੇ ਜਿਹੜਾ ਇਹ ਸੰਸਕਾਰ ਪ੍ਰੋਜੈਕਟ ਦੇ ਵਿੱਚ ਭਾਰਤ ਕੋ ਜਾਨੋ ਦਾ ਪ੍ਰੋਗਰਾਮ ਕਰਾਇਆ ਜਾਂਦਾ ਹੈ। ਇਸੇ ਤਰ੍ਹਾਂ ਇਹ ਵੀ ਬ੍ਰਾਂਚ ਲੈਵਲ ਤੋਂ ਨੈਸ਼ਨਲ ਲੈਵਲ ਤੱਕ ਹੁੰਦਾ ਹੈ। ਇੱਕ ਹੋਰ ਨੈਸ਼ਨਲ ਲੈਵਲ ਦਾ ਸਾਡਾ ਪ੍ਰੋਗਰਾਮ ਹੁੰਦਾ ਹੈ ਗੁਰੂ ਵੰਦਨ ਛਾਤਰ ਅਭਿਨੰਦਨ, ਜਿਸ ਦੇ ਵਿੱਚ ਬੱਚਿਆਂ ਨੂੰ, ਜਿਹੜੇ ਸਟੂਡੈਂਟਸ ਨੇ, ਉਹਨਾਂ ਦੇ ਵਿੱਚ ਆਪਣੇ ਅਧਿਆਪਕਾਂ ਦੀ ਇੱਜ਼ਤ ਕਰਨ ਵਾਸਤੇ, ਉਹਨਾਂ ਨੂੰ ਵੰਦਨ ਕਰਨ ਵਾਸਤੇ ਗੁਰੂ ਵੰਦਨ ਛਾਤਰ ਅਭਿਨਾ- ਅਭਿਆਨ ਪ੍ਰੋਗਰਾਮ ਹੈ। ਚੌਥਾ ਸਾਡਾ ਨੈਸ਼ਨਲ ਲੈਵਲ ਦਾ ਪ੍ਰੋਗਰਾਮ ਹੈ ਗੁਰੂ ਤੇਗ ਬਹਾਦਰ ਬਲੀਦਾਨ ਦਿਵਸ ਦਾ ਪ੍ਰੋਗਰਾਮ। ਇਹ ਸਾਰੇ ਪ੍ਰੋਗਰਾਮ ਸਾਰੀਆਂ ਬ੍ਰਾਂਚਾਂ ਹਰ ਸਾਲ ਮਨਾਉਂਦੀਆਂ।
ਸੁਰੇਸ਼ ਭਾਰਦਵਾਜ। ਅੱਜ ਮੈਨੂੰ ਭਾਰਤ ਵਿਕਾਸ ਪ੍ਰੀਸ਼ਦ fatehgarhsahib ਬ੍ਰਾਂਚ ਨੇ ਪ੍ਰੈਜ਼ੀਡੈਂਟ ਚੁਣਿਆ ਹੈ ਨੈਕਸਟ ਈਅਰ ਲਈ ਤੇ ਮੈਂ ਮੈਨੂੰ ਅ, ਪ੍ਰੀਸ਼ਦ ਵੱਲੋਂ, ਮੇਰੀ ਟੀਮ ਵੱਲੋਂ ਮੈਨੂੰ ਅਧਿਕਾਰ ਦਿੱਤੇ ਗਏ ਵੀ ਆਪਣੀ ਜਿਹੜੀ ਹੈ ਟੀਮ ਦੀ ਗਠਿਤ ਕਰ ਲਓ। ਮੈਂ ਆਪਣੀ ਟੀਮ ਅ, ਅੱਜ ਹੀ ਗਠਿਤ ਕਰ ਲਈ ਤੇ ਉਸ 'ਚ ਜਿਹੜੇ ਹੈ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਮਹਿੰਦਰਪਾਲ ਜੀ ਨੂੰ ਬਣਾਇਆ, ਵਾਈਸ ਪ੍ਰੈਜ਼ੀਡੈਂਟ ਸੰਜੀਵ ਸ਼ਰਮਾ ਜੀ ਨੂੰ ਬਣਾਇਆ, ਜਨਰਲ ਸੈਕਟਰੀ ਐਡਵੋਕੇਟ ਲਲਿਤ ਗੁਪਤਾ ਜੀ ਨੂੰ, ਜੁਆਇੰਟ ਸੈਕਟਰੀ ਮੁਕੇਸ਼ ਘਈ ਜੀ ਨੂੰ ਬਣਾਇਆ ਤੇ ਕੈਸ਼ੀਅਰ ਵਿਨੋਦ ਸੂਦ ਜੀ ਨੂੰ, ਜੁਆਇੰਟ ਕੈਸ਼ੀਅਰ ਕੁਨਾਲ ਥੁੱਪੜ ਜੀ ਨੂੰ ਤੇ ਇਸ ਦੇ ਨਾਲ ਜਿਹੜੇ ਪੈਟਰਨ ਹੈ ਸਾਡੇ, ਉਹ ਅਨਿਲ ਗੁਪਤਾ ਜੀ ਹੋਣਗੇ, ਐਡਵੋਕੇਟ ਅਨਿਲ ਗੁਪਤਾ ਜੀ। ਮੈਂ ਸਟੇਟ ਤੋਂ ਆਈ ਹੋਈ ਟੀਮ ਪ੍ਰੈਜ਼ੀਡੈਂਟ ਸਾਹਿਬ ਦਾ, ਡੀਪੀ ਛਾਬੜਾ ਜੀ ਦਾ, ਮਲਹੋਤਰਾ ਜੀ ਦਾ, ਗੋਗਿਆ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਅਤੇ ਮੈਂ ਜੋ ਸਟੇਟ ਵੱਲੋਂ ਪ੍ਰੋਗਰਾਮ ਆਇਆ ਕਰਨਗੇ, ਸਾਰੇ ਪ੍ਰੋਗਰਾਮ ਕਰਾਣੇ ਆ, ਪਲੱਸ ਆਪਣੇ ਵੱਲੋਂ ਵੀ ਸਮਾਜ ਦੀ ਸੇਵਾ ਕਰਨ ਦਾ ਮੇਰਾ ਜਿਹੜਾ ਹੈ ਮੁੱਖ ਮਕਸਦ ਹੈ। Thank you.